ਅਜਨਾਲਾ ਸ਼ਹਿਰ ਦੇ ਬਾਹਰਵਾਰ ਸ਼ੱਕੀ ਪੁਲ ਨਜ਼ਦੀਕ ਦੇਰ ਸ਼ਾਮ ਤਿੰਨ ਅਣਪਛਾਤੇ ਨੌਜਵਾਨਾਂ ਵੱਲੋਂ ਅਜਨਾਲਾ ਤੋਂ ਰਾਮਦਾਸ ਵਾਲੀ ਸਾਈਡ ਨੂੰ ਜਾ ਰਹੀ ਬੱਸ ਨੂੰ ਰੋਕ ਕੇ ਉਸ ਤੇ ਪੱਥਰਬਾਜ਼ੀ ਕੀਤੀ ਅਤੇ ਕੰਡਕਟਰ ਦਾ ਪੈਸਿਆਂ ਵਾਲਾ ਬੈਗ ਖੋਹਣ ਦੀ ਵੀ ਕੋਸ਼ਿਸ਼ ਕੀਤੀ ਗਈ। ਬੱਸ ਵਿੱਚ ਬੈਠੀਆਂ ਸਵਾਰੀਆਂ ਅਤੇ ਡਰਾਈਵਰ ਕੰਡਕਟਰ ਵੱਲੋਂ ਇੱਕ ਵਿਅਕਤੀ ਨੂੰ ਕਾਬੂ ਕਰਕੇ ਥਾਣਾ ਅਜਨਾਲਾ ਦੀ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਇਸ ਸੰਬੰਧੀ ਜਾਣਕਾਰੀ ਸਾਂਝੀ ਕਰਦਿਆਂ ਥਾਣਾ ਅਜਨਾਲਾ ਦੇ SHO sub inspector Satnam Singh ਨੇ ਦੱਸਿਆ ਕਿ ਇਸ ਮਾਮਲੇ ਸੰਬੰਧੀ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ ਤੇ ਜੋ ਵੀ ਤੱਥ ਸਾਹਮਣੇ ਆਉਣਗੇ, ਉਸ ਅਨੁਸਾਰ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਕੀ ਨਾਮ ਹੈ ਤੁਹਾਡਾ?
ਜੁਗਰਾਜ ਸਿੰਘ ਭਾਜੀ।
ਪਿੰਡ?
ਪਿੰਡ ਗੱਗੋਮਾਹਲ ਜੀ।
ਕੀ ਸਾਰਾ ਮਾਮਲਾ ਕੀ ਹੈ?
ਮਾਮਲਾ ਭਾਈ ਇਦਾਂ ਵੀ ਭਿੰਡੀਆਂ ਵਾਲੇ ਅੱਡਿਓਂ ਸਵਾਰੀ ਲਾਹ ਕੇ ਆਪਾਂ ਤੁਰੇ ਆਂ।
ਕਿਹੜੀ ਬੱਸ ਕਿਹੜੀ ਤੁਹਾਡੀ?
ਕਾਹਲੋਂ ਬਾਬਾ ਬੁੱਢਾ ਟਰਾਂਸਪੋਰਟ।
ਕਿੱਥੋਂ ਕਿੱਥੇ ਚੱਲਦੀ ਹੈ?
ਅੰਮ੍ਰਿਤਸਰ ਡੇਰਾ ਬਾਬਾ ਨਾਨਕ ਰਮਦਾਸ।
ਅੱਛਾ, ਕਿੱਧਰੋਂ ਆ ਰਹੇ ਸੀ ਜੀ?
ਅੰਮ੍ਰਿਤਸਰ ਤੋਂ ਆ ਰਹੇ ਭਾਜੀ।
ਕੀ ਗੱਲਬਾਤ ਹੋਈ?
ਭਿੰਡੀਆਂ ਵਾਲੇ ਅੱਡੇ ਤੋਂ ਭਾਜੀ ਸਵਾਰੀ ਲਾਹ ਕੇ ਤੇ ਤੁਰੇ ਹੀ ਆ ਜੇ, ਤੇ ਤਿੰਨ ਜਣੇ ਆਏ ਮੋਟਰਸਾਈਕਲ ਤੇ ਮਗਰ।
ਅੱਛਾ।
ਤੇ ਆਣ ਕੇ ਨਾ ਇੱਕਦਮ ਮੋਟਰਸਾਈਕਲ ਅੱਗੇ ਡਾਹਤਾ, ਗੱਡੀ ਰੋਕੀ ਤੇ ਇਹ ਵਿੱਚ ਚੜ੍ਹ ਕੇ ਤੇ ਕੰਡਕਟਰ ਕੋਲ ਝੋਲਾ ਖੋਹਣ ਪੈ ਗਏ।
ਅੱਛਾ।
ਤੇ ਤਿੰਨ ਜਣੇ ਅਸੀਂ ਤੇ ਇੱਕ ਨੂੰ ਤੇ ਅਸੀਂ ਫੜ ਲਿਆ ਤੇ ਦੋ ਜਣੇ ਭੱਜ ਗਏ ਜੇ।
ਅੱਛਾ।
ਤੇ ਬਾਅਦ ਚ ਇਹਨਾਂ ਨੇ ਆਖੋ ਪੱਥਰ ਮਾਰੇ ਸੀ ਗੱਡੀ ਨੂੰ।
ਅੱਛਾ।
ਭੰਨ ਕੇ ਗੱਡੀ ਤੇ ਭੱਜ ਗਏ। ਹਾਂਜੀ।
ਜਿਹੜਾ ਫੜਿਆ ਉਹ ਕਿੱਥੇ ਹੁਣ?
ਉਹ ਥਾਣੇ ਜੇ ਭਾਜੀ।
ਅੱਛਾ, ਉਹਨੂੰ ਫੜਾਤਾ?
ਹਾਂਜੀ, ਹਾਂਜੀ, ਅਸੀਂ ਨਾਲੇ ਲਿਆਏ ਜੇ।
ਕੋਈ ਇਹਨਾਂ ਨਾਲ ਪੁਰਾਣੀ ਰੰਜਿਸ਼ ਸੀ?
ਨਹੀਂ ਭਾਜੀ, ਕੋਈ ਗੱਲਬਾਤ ਨਹੀਂ।
ਤੇ ਤੁਹਾਡਾ ਹੁਣ ਕੀ ਕੀ ਨੁਕਸਾਨ ਹੋਇਆ?
ਆ ਸ਼ੀਸ਼ਾ ਭੰਨਿਆ ਜੇ ਤੇ ਭਾਜੀ ਝੋਲਾ ਖੋਹਿਆ ਜੇ ਇਹਦਾ, ਕੰਡਕਟਰ ਦਾ।
ਝੋਲਾ ਖੋਹ ਕੇ ਜਿਹੜੇ ਦੋ ਜਣੇ ਉਹ ਲੈ ਗਏ?
ਹਾਂਜੀ, ਉਹ ਲੈ ਗਏ ਜੇ, ਭੱਜ ਗਏ ਝੋਲਾ ਲੈ ਕੇ।
ਅੱਛਾ।
ਹਾਂਜੀ।
ਝੋਲੇ ਵਿੱਚ ਕਿੰਨੇ ਕੁ ਪੈਸੇ ਸੀ?
ਝੋਲੇ 'ਚ 20,000 ਰੁਪਇਆ ਭਾਜੀ।
20,000 ਰੁਪਇਆ?
ਹਾਂਜੀ।
ਹੋਰ ਇਸ ਤੋਂ ਇਲਾਵਾ ਕੋਈ ਨੁਕਸਾਨ ਹੋਇਆ?
ਨਹੀਂ ਭਾਜੀ, ਆ ਸ਼ੀਸ਼ਾ ਭੰਨਿਆ ਜੇ ਬਸ। ਸਵਾਰੀ ਦੇ ਵਿੱਚ ਸਵਾਰੀਆਂ ਬੈਠੀਆਂ ਸੀ, ਉਹਨਾਂ ਦੇ ਮਾੜੀ ਮੋਟੀਆਂ ਸੱਟਾਂ ਲੱਗੀਆਂ ਨੇ।
ਤੇ ਬੱਸ ਲੈ ਕੇ ਤੁਸੀਂ ਕਿੱਥੇ ਪਹੁੰਚੇ ਹੋ?
ਹੁਣ ਭਾਜੀ ਅਸੀਂ ਨਾਲੇ ਥਾਣੇ ਪਹੁੰਚੇ ਜੇ।
ਕੰਪਲੇਂਟ ਕਰਤੀ ਹੈ?
ਹਾਂਜੀ ਭਾਜੀ।
ਕੀ ਮੰਗ ਕਰਦੇ ਹੋ?
ਮੰਗ ਭਾਜੀ, ਜੋ ਨੁਕਸਾਨ ਹੋਇਆ ਵਾ ਉਹ ਭਰਨੇ।
ਇਹਨਾਂ ਨਾਲ ਪੁਰਾਣੀ ਕੋਈ ਰੰਜਿਸ਼ ਹੈਗੀ?
ਨਹੀਂ ਭਾਜੀ, ਕੋਈ ਗੱਲਬਾਤ ਹੀ ਨਹੀਂ, ਇਹਨਾਂ ਦਾ ਪਤਾ ਹੀ ਨਹੀਂ ਆ ਕਿੱਥੋਂ ਆਏ, ਕੌਣ ਸੀ।
ਪਹਿਲਾਂ ਕਦੀ ਇਸ ਤਰ੍ਹਾਂ ਦੀ ਕੋਈ ਵਾਰਦਾਤ ਹੋਈ?
ਨਹੀਂ ਭਾਜੀ, ਪਹਿਲਾਂ ਨਹੀਂ ਕਦੀ ਹੋਈ।
ਕਿੰਨੇ ਸਾਲਾਂ ਤੋਂ ਬੱਸ ਦੇ ਨਾਲ ਜੁੜੇ ਹੋਏ ਹੋ, ਡਰਾਈਵਿੰਗ?
ਭਾਜੀ, ਮੈਨੂੰ 3-4 ਸਾਲ ਹੋ ਚੱਲੇ ਆ, ਇਸੇ ਰੋਡ ਤੇ ਹੀ ਚੱਲਦੇ ਆ, ਇਹ ਬਾਬਾ ਬੁੱਢਾ ਟਰਾਂਸਪੋਰਟ ਜੀ। ਕਦੀ ਕੋਈ ਗੱਲਬਾਤ ਹੀ ਨਹੀਂ ਇਦਾਂ ਦੀ ਹੋਈ। ਆ ਪਹਿਲਾ ਚਾਂਸ ਹੀ ਆ, ਇਹ ਆਏ ਬੰਦੇ ਤੇ ਆਹ ਕੰਮ ਕਰਕੇ ਚਲੇ ਗਏ।
ਸਵਾਰੀਆਂ ਦਾ ਵੀ ਕੋਈ ਨੁਕਸਾਨ ਹੋਇਆ?
ਆ ਸਵਾਰੀਆਂ ਤੇ ਭਾਜੀ ਜਿਹੜੀਆਂ ਪਿੱਛੇ ਬੈਠੀਆਂ, ਉਹਨਾਂ ਦੇ ਸੱਟਾਂ ਸੁੱਟਾਂ ਲੱਗੀਆਂ, ਇਹਨਾਂ ਪੱਥਰ ਮਾਰੇ ਪਿੱਛੋਂ।
ਜਿਹੜੇ ਇੱਟੇ ਵੱਜੇ, ਸਵਾਰੀਆਂ ਦੇ ਵੱਜੇ ਆ?
ਹਾਂਜੀ ਭਾਜੀ।
ਕੀ ਕੀ ਸੱਟਾਂ ਕਿਹਨਾਂ ਦੇ ਲੱਗੀਆਂ ਨੇ?
ਸਵਾਰੀਆਂ ਵੀ ਪਿੱਛੇ ਜਨਾਨੀਆਂ ਦੋ ਬੈਠੀਆਂ, ਉਹਨਾਂ ਦੇ ਲੱਗੀਆਂ ਭਾਜੀ।
ਸਿਰ ਤੇ ਵਗੈਰਾ ਕਿ ਸੱਟ ਕਿੱਥੇ?
ਸਿਰ 'ਚ ਲੱਗੀਆਂ ਸੱਟਾਂ ਉਹਨਾਂ ਦੇ।
ਉਹਨਾਂ ਨੂੰ ਵੀ ਐਡਮਿਟ ਕਰਾਇਆ ਫਿਰ?
ਹਾਂਜੀ ਭਾਜੀ।
ਉਹ ਪਿੱਛੋਂ ਅੱਗੇ ਪਹਿਲਾਂ ਬੱਸ ਖੜ੍ਹਾਤੀ ਨਾ, ਫੇਰ ਮੁੜ ਕੇ ਮਗਰ ਭੱਜਿਆ ਤੇ ਇੱਟੇ ਮਾਰੇ ਮਗਰਲੇ ਪਾਸੇ।
ਅੱਛਾ।
ਤੇ ਫਿਰ ਆਣ ਕੇ ਮਗਰ ਸ਼ੀਸ਼ਾ ਦੇ ਇੱਟਾਂ ਮਾਰਤਾ ਸੀ, ਮਗਰ ਬੈਠੇ ਸੀ।
ਅੱਛਾ, ਕੰਡਕਟਰ ਨਾਲ ਵੀ ਕੋਈ ਗੱਲਬਾਤ ਹੋਈ?
ਨਹੀਂ, ਪਹਿਲਾਂ ਨਹੀਂ ਹੋਈ ਕੋਈ ਗੱਲਬਾਤ।
ਉਹ ਡਰਾਈਵਰ ਕਹਿ ਰਿਹਾ ਸੀ ਕਿ
ਨਹੀਂ, ਨਹੀਂ, ਉਹ ਪਹਿਲੋਂ ਦੀ ਗੱਲ ਹੈ, ਇੱਥੇ ਤੇ ਮਗਰ ਅਸੀਂ ਬੈਠੇ, ਮਗਰ ਤੁਹਾਨੂੰ ਪਤਾ, ਅੱਗੇ ਦਾ ਨਹੀਂ ਪਤਾ ਤੁਹਾਨੂੰ।
ਅੱਛਾ, ਅੱਛਾ, ਠੀਕ ਹੈ। ਮੈਂ ਤੇਰਾ ਕਿਹੜਾ ਪਿੰਡ ਹੈ, ਕੀ ਹੈ ਸਾਰਾ ਮਾਮਲਾ?
ਮੇਰਾ ਨਾਮ ਸਹਿਬ ਸਿੰਘ, ਪਿੰਡ ਮੇਰਾ ਸੋਭਾ ਹੈ ਤੇ ਮੈਂ ਇਹ ਕਾਲੂ ਬੱਸ ਕੰਡਕਟਰੀ ਕਰਦਾ ਹਾਂ, ਮਤਲਬ ਕਿ ਹੈਲਪਰ ਹਾਂ ਪੰਮੇ ਵੀਰ ਦੇ ਨਾਲ।
ਅੱਛਾ।
ਤੇ ਇਹ ਸਾਡੇ ਅੱਜ ਮੈਂ ਗੱਡੀ ਉਦੋਂ ਸ਼ਹਿਰੋਂ ਗੱਡੀ ਮੈਂ ਲਿਆਉਣਾ ਸੀਗਾ ਤੇ ਇਹ ਸਾਡੇ ਨਾਲੇ ਭਿੰਡੀਆਂ ਵਾਲੇ ਸਾਡੇ ਮਗਰ ਲੱਗ ਗਏ ਸੀਗੇ।
ਅੱਛਾ।
ਬਾਅਦ ਚ ਇਹਨਾਂ ਕਿਹਾ ਗੱਡੀ ਖਿਲਾਰ ਖਿਲਾਰ, ਡਰਾਈਵਰ ਨੇ ਗੱਡੀ ਨਹੀਂ ਖਿਲਾਰੀ। ਉਸ ਤੋਂ ਬਾਅਦ ਇਹ ਗਾੜੀ ਜਾ ਕੇ ਇਹਨਾਂ ਮੋਟਰਸਾਈਕਲ ਗਾੜੀ ਕਰਤਾ, ਮਤਲਬ ਕਿ ਮਰ ਜਾਣ ਲੱਗੇ ਸੀਗੇ, ਮਸਾਂ ਗੱਡੀ ਰੋਕੀ ਡਰਾਈਵਰ ਨੇ। ਤੇ ਉਸ ਤੋਂ ਬਾਅਦ ਇਹ ਆਂਦੇ ਕਿ ਉਹ ਰੱਬ ਵੱਲੋਂ ਹੀ ਵਿੱਚ ਇਹ ਸਾਰੇ ਇਹ ਆਂਦੇ ਆ ਕਿ ਕੰਡਕਟਰ ਕਿੱਥੇ, ਕੰਡਕਟਰ ਕਿੱਥੇ ਆ, ਉਹ ਜੇ ਇਦਾਂ ਉਦਾਂ। ਤੇ ਬਾਅਦ ਚ ਮੈਂ ਥੱਲੇ ਉਤਰਿਆ, ਮੇਰਾ ਝੋਲਾ ਖੋਹਣ ਪੈ ਗਏ ਆ। ਤੇ ਉਸ ਤੋਂ ਬਾਅਦ ਉਹ ਸਾਰੇ ਇਕੱਠੇ ਹੋਏ ਤੇ ਬਾਅਦ ਚ ਜਦੋਂ ਝੋਲਾ ਖੋਹ ਇਹਨਾਂ ਕੋਲ ਲੈ ਲਿਆ ਵਾਪਸ ਅਸੀਂ, ਇਹ ਫਿਰ ਰੋੜਾ ਮਾਰ ਕੇ ਭੱਜੇ ਆ। ਮਤਲਬ ਕਿ ਜਦੋਂ ਰੋੜਾ ਮਾਰਿਆ ਗੱਡੀ ਦੇ ਤੇ ਫਿਰ ਮਗਰ ਭੱਜੇ ਆ, ਫਿਰ ਰੋੜਾ ਮਾਰਿਆ ਇਹਨਾਂ ਨੇ ਸਾਡੇ।
ਅੱਛਾ।
ਮਤਲਬ ਕਿ ਬੱਸ ਤੇ ਰੋੜਾ ਮਾਰਿਆ, ਉਹ ਸਵਾਰੀਆਂ ਮਤਲਬ ਕਿ ਮਗਰ ਦੋ ਗੁੱਡੀਆਂ ਬੈਠੀਆਂ ਤੇ ਇੱਕ ਨਾਲ ਭੈਣ ਸੀਗੀ ਤੇ ਉਹ ਮਤਲਬ ਕਿ ਬਹੁਤ ਔਖਾ ਬਚਾਅ ਹੋਇਆ ਇਹਨਾਂ ਦਾ।
ਕੋਈ ਪੁਰਾਣੀ ਰੰਜਿਸ਼ ਸੀ ਤੁਹਾਡੀ?
ਨਹੀਂ, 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 ਕੋਈ ਗੱਲਬਾਤ ਹੀ ਨਹੀਂ ਹੈ। ਇਹ ਦੂਜੇ
ਤੁਹਾਡੀ ਪਛਾਣ ਚ ਨੇ ਉਹ ਸਾਰੇ?
ਹਾਂ, ਇੱਕ ਫੜਿਆ ਆ, ਬਾਕੀ ਤੇ ਪਤਾ ਨਹੀਂ।
ਨਹੀਂ, ਇਹ ਜਿਹਨੂੰ ਫੜਿਆ ਤੁਹਾਡੀ ਪਛਾਣ ਚ?
ਨਹੀਂ, ਨਹੀਂ ਭਾਜੀ, ਨਹੀਂ, ਮੈਂ ਤੇ ਜਾਣਦਾ ਨਹੀਂ ਇਹਨੂੰ।
ਤੇ ਕੀ ਲੱਗਦਾ ਕਿ ਕਾਰਨ ਕੀ ਹੋ ਸਕਦਾ ਹੈ ਕਿ ਜਿਹੜਾ, ਕਿਉਂਕਿ ਬੱਸਾਂ ਤੇ ਰੂਟੀਨ ਚ ਚੱਲਦੀਆਂ ਨੇ, ਤੁਹਾਡੇ ਨਾਲ ਜਿਹੜੀ ਵਾਰਦਾਤ ਹੋਈ ਹੈ?
ਦੇਖੋ ਹੁਣ ਇਹ ਕੀ ਇਦਾਂ ਦੇ ਫਿਰ ਮਤਲਬ ਕਿ ਰੋਜ਼ ਰੋਜ਼ ਇਦਾਂ ਹੋਇਆ ਕਰੇਗਾ।
ਤਾਂ ਜਿਹੜਾ ਤੁਹਾਡਾ ਇਹਨਾਂ ਨੇ ਬੈਗ ਖੋਹਿਆ ਸੀ, ਉਹ ਤੁਹਾਨੂੰ ਮਿਲ ਗਿਆ?
ਹਾਂਜੀ, ਉਹ ਮੈਨੂੰ ਮਿਲ ਗਿਆ।
ਕੋਈ ਨੁਕਸਾਨ ਹੋਇਆ ਤੁਹਾਡਾ?
ਇਹ ਤਾਂ ਮੈਂ ਵੇਖਾਂਗਾ, ਇਹ ਮੈਂ ਵੇਖਿਆ ਨਹੀਂ।
ਸਵਾਰੀਆਂ ਦਾ ਨੁਕਸਾਨ ਹੋਇਆ?
ਹਾਂ, ਸਵਾਰੀਆਂ ਠੀਕ ਹੈ, ਸਵਾਰੀਆਂ ਦਾ ਕੋਈ ਨੁਕਸਾਨ ਨਹੀਂ ਇਨਸਾਫ ਦੀ ਮੰਗ ਕਰਦੇ ਹਾਂ, ਹੋਰ ਮੰਗ ਅਸੀਂ ਕਾਹਦੀ ਕਰਨੀ ਹੈ?
ਕੀ ਮੰਗ ਕਰਦੇ ਹੋ ਤੁਸੀਂ?
ਜੋ ਸਾਡਾ ਨੁਕਸਾਨ ਹੋਇਆ, ਨੁਕਸਾਨ ਭਰਨਾ ਸਾਡਾ। ਹਾਂਜੀ।
ਸਾਰਾ ਮਾਮਲਾ ਜੀ ਬੱਸ ਕੰਡਕਟਰ ਦਾ।
ਹੁਣੇ ਬੱਸ ਕੰਡਕਟਰ ਤੇ ਕੁਛ ਉਹਦੇ ਨਾਲ ਸਵਾਰੀਆਂ ਆਈਆਂ ਵੀ ਉਹਨਾਂ ਦੀ ਬੱਸ ਜਿਹੜੀ ਆ ਉਹ ਆਉਣ ਡਈ ਸੀ, ਕਿਸੇ ਨੇ ਉਹਨੂੰ ਪੱਥਰ ਪੁੱਥਰ ਮਾਰਿਆ ਉਹਨਾਂ ਦੇ ਕਹਿਣ ਮੁਤਾਬਕ, ਤੇ ਉਹਨਾਂ ਇੱਕ ਬੰਦਾ ਲਿਆ ਕੇ ਸਾਨੂੰ ਫੜ ਕੇ ਦਿੱਤਾ। ਵੈਰੀਫਾਈ ਕਰਾਂਗੇ, ਜੋ ਫੈਕਟ ਹੋਣਗੇ ਉਹਦੇ ਅਕੋਰਡਿੰਗ ਜੋ ਕਾਨੂੰਨੀ ਕਾਰਵਾਈ ਬਣਦੀ ਕੀਤੀ ਜਾਊਗੀ।
ਉਹ ਕਹਿ ਰਹੇ ਆ ਕਿ ਸਾਡਾ ਝੋਲਾ ਵੀ ਖੋਹਿਆ ਪਿਆ।
ਵੇਖੋ ਜੀ, ਇਹ ਦੌਰਾਨੇ ਤਫਤੀਸ਼ ਸਾਰੇ ਤੱਥ ਸਾਹਮਣੇ ਆਉਣਗੇ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਇੱਟ ਰੋੜਾ ਚੱਲਿਆ ਬੱਸ ਦੇ ਉੱਤੇ, ਸ਼ੀਸ਼ੇ ਟੁੱਟੇ ਆ।
ਤਫਤੀਸ਼ ਦੌਰਾਨ ਜੋ ਵੀ ਤੱਥ ਆਉਣਗੇ ਦੱਸੇ ਜਾਣਗੇ।